Okay. Mm -hmm. <laughs> ਕੋਈ ਇੰਟਰਵਿਊ ਕਰ ਇਹ ਜਿਹੜਾ ਗਲਵਾਦ ਹੋਈ ਹੈ ਕਿ ਤੁਹਾਡੇ ਨੋਲੇਜ ਵੀ ਚਾਹੀਏ ਮੇਰਾ ਨੋਲੇਜ ਤੇਗਾ ਨਾ ਦੇਖੋ ਉੰਨੀ ਬੱਚੀ ਹੈਗੀ ਉਹ ਮੇਰੇ ਪੀੜੀ ਚ ਰਹਿੰਦੀ ਆ ਇਹਨਾਂ ਦਾ ਪ੍ਰਧਾਨ ਸਾਹਿਬ ਦਾ ਬੇਟਾ ਮੇਰਾ ਬੇਟਾ ਹੈ ਉਹ ਬਚਪਨ ਤੋਂ ਹੀ ਮੈਂ ਪਾਲਿਆ ਉਹਨੂੰ ਮੇਰੇ ਬੱਚਿਆਂ ਵਰਗਾ ਹੈ ਇਹਨਾਂ ਦੇ ਸਾਰੇ ਬੱਚੇ ਮੇਰੇ ਬੱਚੇ ਨੇ ਉਹ ਮੇਰੇ ਘਰ ਆਂਦਾ ਜਾਂਦਾ ਸਾਰੀਆਂ ਮੇਰੀ ਆਪਣੀ ਬੇਟੀ ਖੱਗੀ ਆ ਉਹ ਸਾਰੇ ਆਪਸ ਵਿੱਚ ਭੈਣ ਭਰਾ ਦੀ ਤਰ੍ਹਾਂ ਨੇ ਅਸੀਂ ਇੱਥੇ ਹਰ ਸਾਲ ਗੁਰਦਾਸ ਜੀਵਾਨ ਵਾਲ ਚ ਆ ਕੇ ਦਿੰਦਿਨ ਮੱਤ ਤੱਕ ਰਾਤ ਨੂੰ ਤੁਹਾਡੀ ਦੀ ਸੇਵਾ ਪੁਛਾਈ ਦੀ ਸੇਵਾ ਸਜਾਹ ਦੁਬਾਰਾ ਸਾਰਾ ਸਜਾਣਾ ਅਸੀਂ ਬੱਚਿਆਂ ਸਮੇਤ ਇਹਨਾਂ ਦੇ ਬੇਟੇ ਮੇਰੀ ਬੱਚੀਆਂ ਸਾਰੀਆਂ ਸਿਰਲ ਕੇ ਕਰਦੇ ਆ ਤੁਸੀਂ ਵੀਡੀਓ ਦੇਖੀ ਹੈ ਮਿਆਂ ਤੂੰ ਲੋਕ ਕਿ ਆ ਗਿਆ ਕਿ ਅਸਲੀ ਹਰਕਤਾਂ ਵਗੈਰਾ ਜੀ ਜੀ ਦੇਖੋ ਤੁਸੀਂ ਦੇਖੀ ਹੈ ਮੈਂ ਵੀਡੀਓ ਮੈਂ ਕੋਲ ਬੈਠੀ ਪਈ ਆ ਤੁਸੀਂ ਦੇਖੋ ਧਿਆਨ ਨਾਲ ਮੈਂ ਬੱਚੇ ਦੀ ਮਾਂ ਮੈਂ ਕੋਲ ਬੈਠੀ ਪਈ ਆ ਜੇ ਇਦਾਂ ਦੀ ਕੋਈ ਹਰਕਤ ਹੋਉਂਦੀ ਤੇ ਮੈਂ ਮਨਾ ਕਰਦੀ ਬੱਚੇ ਨੂੰ ਕਿ ਭੈਣ ਭਰਾ ਨੇ ਉਹ ਜਾਂਦੇ ਹਰਕਤ ਨਹੀਂ ਕਰ ਸਕਦੇ ਆਪਸ ਵਿੱਚ ਮੰਜਾਗ ਚੱਲਦੀ ਹੈ ਇੱਕ ਚਾਕਲੇਟ ਨੂੰ ਲੈ ਕੇ ਉਸ ਬੱਚੇ ਨੇ ਸਾਫੀ ਕੋਲੋਂ ਚਾਕਲੇਟ ਕੋਈ ਉਹ ਚੋਟੜ ਕੋਨ ਪਿੱਛੇ ਆਪਣੀ ਆਪਸ ਹੱਥ ਪਾਈ ਪਏ ਬਸ ਨਿਆਂ ਸਿੰਘਾ ਵੱਲੋਂ ਜਮ ਲਗਾਇਆ ਯਾਰ ਕਿ ਬਰਬਾਦ ਆਉਦੇ ਅੰਦਰ ਜਿਹੜੇ ਦੇਖੋ ਹਾਂ ਠੀਕ ਹੈ ਉਹ ਅਸੀਂ ਮੰਨਿਆ ਸੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਅਸੀਂ ਅਕਾਲ ਤਖਤ ਤੋਂ ਆਪਣੀ ਮਾਫੀ ਮੰਗ ਚੁੱਕੇ ਹਾਂ ਅਸੀਂ ਉਹਨਾਂ ਵੱਲੋਂ ਕਹਿ ਚੁੱਕੇ ਆਪਣੇ ਆਪਣੇ ਐਪਲੀਕੇਸ਼ਨ ਵੀ ਦੇ ਚੁੱਕੇ ਹਾਂ ਜਿਵੇਂ ਤੁਹਾਨੂੰ ਅਕਾਲ ਤਖਤ ਵੱਲੋਂ ਹੁਕਮ ਆਏਗਾ ਅਸੀਂ ਉਹ ਆਪਣੀ ਸਦਾ ਕੋਤਨਿਕ ਤਿਆਰ ਹਾਂ ਅਗਰ ਤੁਹਾਨੂੰ ਲੱਗਦਾ ਕਿ ਬੱਚਾ ਨੇ ਗਲਤ ਕੀਤਾ ਬੇਟੀ ਦੀ ਉਮਰ ਕਿੰਨੀ ਹੈ ਜੋਸ਼ੀ ਜੋਸ਼ੀ ਉਮਰ 20 ਸਾਲ ਹੈ ਠੀਕ ਹੈ ਮਾਮਲਾ ਸਿੱਧ ਦੱਸਦੇ ਆ ਵਾਈਕਰ ਜੀ ਦਾ ਖਾਲਸਾ ਵਾਈਕਰ ਜੀ ਦੀ ਫਤਿਹ ਜੋ ਸਾਡੇ ਕੈਂਪ ਕਲੋਨੀ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਜਿਹੜੀ ਅਸ਼ਲੀਲ ਹਰਕਤ ਹੋਈ ਹੈ ਉਹ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਦੇ ਮੁੰਡਾ ਕਰ ਰਿਹਾ ਵੈ ਅਗਰ ਗੁਰਦੁਆਰਾ ਸਾਹਿਬ ਦੇ ਮੁੰਡਾ ਇਹ ਕੰਮ ਕਰੇਗਾ ਉਹ ਕਹਿੰਦੇ ਐ ਇਹ ਕੋਈ ਅਸ਼ਲੀਲ ਹਰਕਤ ਨਹੀਂ ਇਹ ਸਿਰਫ ਉਹ ਹਰਕਤ ਹੈ ਢੈਣ ਭਰਾਵੇ ਜੱਫੀਆਂ ਪਾ ਰਿਹਾ ਹੈ ਉੱਪਰ نیچے ਅਪ ਡਾਊਨ ਹੋ ਰਿਹਾ ਹੈ ਉਹ ਕਹਿੰਦੇ ਇਹਦੇ ਚ ਕੋਈ ਗਲਤੀ ਨਹੀਂ ਹੈ ਮੇਰੇ ਮੁੰਡੇ ਦੀ ਪਰ ਬਾਅਦ ਵਿੱਚ ਇਹ ਵਰਡਿੰਗ ਵੀ ਕਹਿ ਰਿਹਾ ਉਹ ਕਹਿੰਦੇ ਗਲਤੀ ਹੈ ਕਹਿੰਦੇ ਹਾਂ ਗਲਤੀ ਹੈ ਅਗਰ ਗਲਤੀ ਨਹੀਂ کہہ ਰਹੇ ਤੁਸੀਂ ਦੋ ਪਾਸੇ ਕਿਉਂ ਚੱਲ ਰਹੇ ਹੋ ਜਾਂ ਕੋ ਗਲਤੀ ਹੈ ਜਿਵੇਂ ਸੱਕੇ ਮੈਂ ਕਿਹਾ ਗੁਰੂ ਤੇ ਐਨੇ ਕੁ ਸਿੱਖਾ ਨਾ ਸਿੱਧਾ ਕੋ ਹਾਂ ਮੈਂ ਗੁਰੂ ਦਾ ਸਿੱਖਾ ਉਹਨੇ ਮੇਰੇ ਘਰ ਵਿੱਚ ਗਲਤੀ ਕੀਤੀ ਐ ਮੇਰੇ ਮੁੰਡਾ ਆ ਖੜਾ ਉਹਨੂੰ ਜੋ ਮਰਜ਼ੀ ਕਰੋ ਪਰ ਉਸਨੇ ਇਹ ਗਲ ਕੀਤੀ ਨਿਹੰਗ ਸਿੰਘ ਸਾਹਿਬ ਸਾਰੇ ਸਾਡੇ ਇੱਥੇ ਆਏ ਇੰਨੀ ਇੱਜ਼ਤ ਨਾਲ ਸਾਡਾ ਸਤਿਕਾਰ ਕੀਤਾ ਬੀਬੀਆਂ ਦਾ ਉਹ ਉਹਨਾਂ ਨੂੰ ਕਹਿੰਦੇ ਬਦਮਾਸ਼ੀ ਨਾਲ ਟਾਈਮ ਦੱਸ ਇੱਕ ਹੀ ਮਤਲਬ ਹੋਇਆ ਟਾਈਮ ਦੱਸ ਕਿਉਂ ਉਹਨੇ ਹੰਗ ਸਿੰਘ ਸਾਡੀ ਈਆਂ ਦੇ ਰਾਖੀ ਰਸਤੇ ਆਈ ਸੀ ਉਹਨਾਂ ਨੂੰ ਉਲਟ ਬੋਲਿਆ ਗਿਆ ਵੈ ਜਿਹੜੇ ਕਾਇਮ ਰੱਖਦੇ ਐ ਉਹਨਾਂ ਨੂੰ ਗੁੰਡਾਗਰਦੀ ਬਦਮਾਸ਼ੀ ਦਾ ਨਾਮ ਦਿੱਤਾ ਜਾਂਦਾ ਨਾ ਕਿ ਪ੍ਰਦਾਨ ਦਾ ਨਾਮ ਦਿੱਤਾ ਜਾਂਦਾ ਵੈਸੇ ਅਸੀਂ ਅੱਜ ਤੱਕ ਗੁਰੂ ਦੇ ਲੜ ਲੱਗੇ ਆ ਲੱਗੇ ਰਵਾਂਗੇ ਪਰ ਆਪਣੇ ਮੱਲੇ ਦੇ ਵਿੱਚ ਗੁਰੂ ਦੀ ਬੇਦਵੀ ਨਹੀਂ ਹੁੰਦਾਂਗੇ ਜਿਹੜੇ ਜਨਾਨੀਆਂ ਨੇ ਮੂੰਹ ਟੱਕ ਕੇ ਆਪਣੇ ਗੁਰੂ ਦੇ ਲਈ ਨਕਲੀ ਆਪਣੇ ਰੂਪ ਬਣਾ ਕੇ ਉਹ ਗੁਰੂ ਦੀ ਸਿੰਗੜੀਆਂ ਨਹੀਂ ਐ ਕੈ ਕੁਰ ਦੇ ਸਿੰਗੜੀਆਂ ਹੁੰਦੀਆਂ ਸ਼ਰਿਆਮ ਖੜ ਕੇ ਕਹਿੰਦੀਆਂ ਹਾਂ ਇਹਨਾਂ ਨੇ ਗੱਪੀ ਕੀਤੀ ਹੈ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਪਰ ਨਹੀਂ ਉਹ ਚੋਰ ਹੈ ਉਹ ਚੋਰਨੀਆਂ ਘੁਆੜਨੀਆਂ ਨਕਲੀ ਸਿੱਕੀਆਂ ਘੁਆੜਨੀਆਂ ਉਹਨਾਂ ਦੀ ਗਲਤੀ ਹੈ ਫਿਰ ਉਸ ਤੋਂ ਬਾਅਦ ਫਿਰ ਜਿਹੜੇ ਅਸੀਂ ਸਿੱਕੜੀਆਂ ਨਾਲ ਸਾਨੂੰ ਕਹਿਣਗੇ ਅਸੀਂ ਗੁਰਦਵਾਰਾ ਸਾਹਿਬ ਜਾਂਦੇ ਸਾਰਾ ਮੱਲਾ ਕਹਿੰਦਾ ਗੁਰਦਵਾਰਾ ਸਾਹਿਬ ਤੁਸੀਂ ਮੱਥਾ ਟੇਕ ਨਹੀਂ ਆਉਂਦੇ ਤੁਸੀਂ ਛੋਟੀਆਂ ਛੋਟੀਆਂ ਹੁੰਦੀਆਂ ਸੀ ਤੁਸੀਂ ਬਹੁਤ ਆਂਦੀਆਂ ਸੀ ਹੈ ਅਸੀਂ ਕਿਹਾ ਅਸੀਂ ਉੱਥੇ ਜਾਂਦੇ ਹਾਂ ਏ ਬੰਦਿਆ ਨੂੰ ਕਹਿੰਦੇ ਆ ਨੰਗਰਖਾਨ ਆਗੇ ਨੰਗਰਖਾਨ ਆਗੇ ਕਿਉਂ ਸਾਡਾ ਪਾਪ ਦਾ ਘਰ ਹੈ ਅਸੀਂ ਪਿੰਡ ਭਲਾਏ ਜਾਵਾਂਗੇ ਅਸੀਂ ਤੇਰੇ ਘਰ ਦਾ ਨਹੀਂ ਖਾਵਾਂਗੇ ਜੇ ਤੇਰੇ ਬੂਰੇ ਤਾਂ ਖੜੇ ਹੋਣਾ ਤੂੰ ਲੱਕ ਜੁੱਤੀਆਂ ਮਾਰ ਤੇਰੇ ਘਰ ਨਹੀਂ ਵੜਾਂਗੇ ਪਰ ਸਾਡੇ ਬਾਪ ਦੇ ਘਰ ਤੂੰ ਮਨਾ ਕਰ ਰਿਹਾ ਨਾ ਮੈਂ ਇਤੋਂ ਦੁਖੀਆਂ ਔਰ ਇੱਥੇ ਅੰਦਰ ਕੁੜੀ ਨਾਲ ਨਹੀਂ ਜਨਾਨੀਆਂ ਨਾਲ ਵੀ ਗੱਲਾਂ ਹੋ ਰਹੀਆਂ ਕਈ ਵਿਚਾਰੀਆਂ ਗ੍ਰਿਪੜੀਆਂ ਜੋ ਅੱਗੇ ਨਹੀਂ ਆ ਰਹੀਆਂ ਮੈਂ ਸਭ ਨੂੰ ਕਹਾਂ ਤੁਸੀਂ ਆਓ ਅਸੀਂ ਤੁਹਾਡੇ ਨਾਲ ਆ ਪਰ ਉਹ ਵਿਚਾਰਿਆ ਕਹਿੰਦੇ ਨਹੀਂ ਮੇਰੇ ਬੱਚੇ ਰੂਲ ਝੜ ਗਏ ਮੇਰਾ ਘਰ ਵਾਲਾ ਮੈਨੂੰ ਕਰੋ ਕੱਢ ਦੇਗਾ ਮੈਂ ਅੱਗੇ ਨਹੀਂ ਆਵਾਂਗੀ ਫਿਰ ਉਸ ਤੋਂ ਬਾਅਦ ਅਸੀਂ ਕਿਹਾ ਕਿ ਕੋਈ ਗੱਲ ਨਹੀਂ ਅਸੀਂ ਤੁਹਾਡੇ ਨਾਲ ਨਾ ਪਰ ਉਹ ਵਿਚਾਰਿਆ ਨਹੀਂ ਮੰਨਿਆ ਫਿਰ ਉਸ ਤੋਂ ਬਾਅਦ ਅਸੀਂ ਇਹ ਮੁੱਦਾ ਖੜਾ ਕੀਤਾ ਕਿ ਬੱਚਿਆਂ ਨੇ ਗੁਰੂ ਦੇ ਵੀ ਸਾਰਿਆਂ ਨੂੰ ਖੜਾ ਕੀਤਾ ਹੈ ਨਾ ਜੇ ਖੜਾ ਕਰ ਹੀ ਦਿੱਤਾ ਫਿਰ ਉਸ ਤੋਂ ਬੰਕੇ RAM nal ਖੜੇ ਆ ਕੇ ਦਾੜੀ ਪੱਟਦੀ ਬੰਦਾਨੇ ਪ੍ਰਧਾਨ ਨੇ ਦਾੜੀ ਪੱਟਦੀ ਜੇ ਅਸੀਂ ਗਰਮ ਹੋਵਾਂਗੇ ਦੂਸਰਾ ਵੀ ਸਾਡੇ ਜਾਏਗਾ ਤੇ ਸਾਨੂੰ ਸਿੱਖਣੀ ਆ ਕੋੜ ਕੇਗਾ ਸਾਡੇ ਤੇ ਰਗ ਰਗ ਤੇ ਵਾਇਰਸ ਵਸਦਾ ਹੈ ਹਾਂ ਇਹ ਗੱਲ ਬਹੁਤ ਗਲਤ ਹੋਈ ਹੈ ਬਹੁਤ ਜ਼ਿਆਦਾ ਗਲਤ ਹੋਈ ਹੈ ਡਰਨ ਦੀ ਲੋੜ ਨਹੀਂ ਅਸੀਂ ਨਹੀਂ ਡਰਦੇ ਉਹ ਕਹਿਣੀ ਹੈ ਪਰਚੇ ਪਾ ਦੋ ਇਹ ਕਾਤੋਂ ਫਿਰ ਅਸੀਂ ਗੁਰੂ ਦੇ ਸਿੱਖਣੇ ਨਹੀਂ ਆ ਗਿਆ ਜੇ ਅਸੀਂ ਕਰ ਦੋ ਹਾਰ ਕੇ ਤਾਂ ਹਾਂ ਝੂਠ ਹੈ ਸਾਰਾ

ਜੇ ਤੁਸੀਂ ਹਾਂ ਨਾ ਜੇ ਤੁਸੀਂ ਟਾਈਮ ਦੇਤਾ ਸੀ ਉਹਨਾਂ ਨੂੰ ਬੈਠ ਕੇ ਅਸੀਂ ਗੱਲ ਕਰਾਂਗੇ ਫਿਰ ਉਹ ਕਿਉਂ ਉਹਨਾਂ ਨੇ ਹੱਥ ਪਾਈ ਕੀਤੀ ਉਹ ਪ੍ਰਧਾਨnik ਭਾਨ ਦੇ ਲਈ ਬਦਮਾਸ਼ ਹੈ ਸੁਣ ਲੈ ਸੁਣ ਲੈ ਆ ਮੈਂ ਜਿਹੜਾ ਇਕੱਠ ਹੋਇਆ ਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਦਾਸ ਤੂਫਾਨ ਸਿੰਘ ਫੌਜ ਬਾਬਾ ਮੇਜਰ ਸਿੰਘ ਸੋਢੀ ਜੀ ਪਰਸੋਂ ਇੱਕ ਮਸਲਾ ਆਪਣੇ ਕੋਲ ਵੀਡੀਓ ਆਈ ਤੀ ਉਹ ਸੰਬੰਧ ਚ ਅਸੀਂ ਉਰੇ ਆਏ ਤੇ ਸ਼ੁੱਕਰਵਾਰ ਨੂੰ ਤੇ ਸ਼ੁੱਕਰਵਾਰ ਨੂੰ ਜਿਹੜਾ ਪ੍ਰਧਾਨਤੀ ਉਹਨੇ ਪ੍ਰਧਾਨ ਨੇ ਸਾਡੇ ਕੋਲੇ ਗਲਤੀ ਮੰਨੀ ਤੀ ਉਹ ਕਹਿੰਦਾ ਸੀ ਵੀ ਮੈਂ ਸੰਗਤ ਦੇ ਵਿੱਚ ਇਹਤਵਾਰ ਨੂੰ ਕੰਨ ਫੜ ਕੇ ਮਾਫੀ ਵੀ ਮੰਗੂਗਾ ਤੇ ਜਿਹੜੀ ਆਪਣੀ ਪ੍ਰਧਾਨਗੀ ਉਹ ਤੋਂ ਇਸਤੀਫਾ ਦਊਗਾ ਤੇ ਆਪਦੇ ਬੱਚੇ ਦਾ ਮੂੰਹ ਕਾਲਾ ਕਰਕੇ ਜੁੱਤੀਆਂ ਦਾ ਹਾਰ ਪਾ ਕੇ ਦਰਬਾਰ ਦੇ ਗੇਟ ਤੇ ਬਿਠਾਊਗਾ ਤੇ ਅੱਜ ਉਹ ਮੁਕਰ ਗਿਆ ਇਸ ਗੱਲ ਤੋਂ ਪਪਾ ਜੀ ਮਾਮਲਾ ਕੀ ਸੀ ਕਿਸ ਗਲਤੀ ਮਾਮਲਾ ਉਹ ਦਰਬਾਰ ਦੇ ਵਿੱਚ ਇੱਕ ਬੀਬੀ ਨਾਲ ਅਸ਼ਲੀਲ ਹਰਕਤਾਂ ਕਰ ਰਿਹਾ ਤੂੰ ਪਰ ਬਾਬਾ ਜੀ ਉਹ ਕਹਿੰਦੇ ਕਿ ਉਹ ਉਹਨਾਂ ਦਾ ਕਹਿਣਾ ਹੈ ਕਿ ਐਵੇਂ ਦੀ ਕੋਈ ਗੱਲ ਨਹੀਂ ਤੇ ਹਾਸਾ ਮਜ਼ਾਕ ਕੀ ਰੂਪ ਕੀਤਾ ਜਾ ਰਿਹਾ ਸੀ ਅੰਦਰ ਇਹ ਹਾਸਾ ਮਜ਼ਾਕ ਦਰਬਾਰ ਦੇ ਗੁਰੂ ਦੇ ਦਰਬਾਰ ਦੇ ਵਿੱਚ ਨਹੀਂ ਚੱਲਦਾ ਇਹ ਹਾਸਾ ਮਜ਼ਾਕ ਬਾਹਰ ਹੁੰਦਾ ਜਦੋਂ ਗੁਰੂ ਸਾਹਿਬ ਪ੍ਰਕਾਸ਼ਮਾਨ ਹੋਣ ਸੋਵਤ ਹੋਣ ਉਦੋਂ ਹਾਸੇ ਮਜ਼ਾਕ ਨਹੀਂ ਹੁੰਦੇ ਹੁੰਦੇ ਮਹਾਰਾਜੀਆਂ ਹਜ਼ੂਰੀਆਂ ਦੇ ਵਿੱਚ ਹੁਣ ਕੀ ਗੱਲ ਬਾਬਾ ਜੀ ਇਹ ਸਾਡੇ ਸਿੱਖ ਭਾਵਨਾਵਾਂ ਦੇ ਮਨਾਂ ਨੂੰ ਖੇਸ ਪਹੁੰਚੀ ਹੈ ਜੀ ਤੇ ਅਸੀਂ ਇਹਨਾਂ ਤੇ ਸਾਰਵਾਈ ਦੀ ਮੰਗ ਕਰਦੇ ਹਾਂ ਸਾਨੂੰ ਐਸਐਸਪੀ ਭਾਈ ਪਲਵਿੰਦਰ ਸਿੰਘ ਜੀ ਮਾਈ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ ਤੇ ਬਾਕੀ ਜੋ ਬਣਦੀ ਕਾਰਵਾਈ ਆ ਉਹ ਕਾਨੂੰਨ ਕਰੂਗਾ ਤੇ ਅਸੀਂ ਆਪਣਾ ਐਫਆਈਆਰ ਦਰਜ ਕਰਵਾ ਰਹੇ ਹਾਂ ਜਥੇਬੰਦੀ ਵੱਲੋਂ ਆਪਾਂ ਹੀ ਅਫਸਰ ਆਏ ਆ ਪੁਲਿਸ ਸਟੇਸ਼ਨ ਜਾ ਰਹੇ ਕੀ ਕਰਨ ਪੁਲਿਸ ਸਟੇਸ਼ਨ ਜਾ ਰਹੇ ਹਾਂ ਜੀ ਉਹਨਾਂ ਨੇ ਪ੍ਰਸ਼ਾਸਨ ਨੇ ਸਾਨੂੰ ਫੁੱਲ ਭਰੋਸਾ ਦਿਵਾਇਆ ਵੀ ਜਿਨ੍ਹਾਂ ਅਸੀਂ ਪਤਾ ਕਰਾਂਗੇ ਜਿਨ੍ਹਾਂ ਨੇ ਵੀ ਕੋਈ ਗਲਤ ਕਰਮ ਕਰਿਆ ਉਹਨਾਂ ਤੇ ਕਾਰਵਾਈ ਹੋਊਗੀ ਇਹ ਜਿਹੜਾ ਗਲਵਾ ਦੋਈ ਹੈ ਕਿ ਤੁਹਾਡੇ ਨੋਲੇਜ ਵੀ ਚਾਹੀਏ ਮੇਰਾ ਨੋਲੇਜ ਚਾਹੀਏ ਨਾ ਦੇਖੋ ਤੇਰੀ ਬੱਚੀ ਹੈਗੀ ਉਹ ਮੇਰੇ ਫਿਜੀ ਚ ਰਹਿੰਦੀ ਆ ਇਹਨਾਂ ਦਾ ਪ੍ਰਧਾਨ ਸਾਹਿਬ ਦਾ ਬੇਟਾ ਮੇਰਾ ਬੇਟਾ ਹੈ ਉਹ ਬਚਪਨ ਤੋਂ ਹੀ ਮੈਂ ਪਾਲਿਆ ਉਹਨੂੰ ਮੇਰੇ ਬੱਚਿਆਂ ਵਰਗਾ ਇਹਨਾਂ ਦੇ ਸਾਰੇ ਬੱਚੇ ਮੇਰੇ ਬੱਚੇ ਨੇ ਉਹ ਮੇਰੇ ਘਰ ਆਂਦਾ ਜਾਂਦਾ ਸਾਰੀਆਂ ਮੇਰੀ ਆਪਣੀ ਬੇਟੀ ਖਾਗੀ ਆ ਉਹ ਸਾਰੇ ਆਪਸ ਵਿੱਚ ਭੈਣ ਭਰਾ ਦੀ ਤਰ੍ਹਾਂ ਨੇ ਅਸੀਂ ਇੱਥੇ ਹਰ ਤਾਲ ਕੋ ਰਾਂ ਦਾ ਦੀਵਾਨਾ ਹਾਲ ਤੇ ਆ ਕੇ ਤਿੰਨ ਤਿੰਨ ਵਕਤ ਤੱਕ ਰਾਤ ਨੂੰ ਤੁਹਾਡੀ ਦੀ ਸੇਵਾ ਪੁਛਾਈ ਦੀ ਸੇਵਾ ਸਜਾ ਗੁਦਾਰਾ ਸਾਰਾ ਸਜਾਣਾ ਅਸੀਂ ਬੱਚਿਆਂ ਸਮੇਤ ਇਹਨਾਂ ਦੇ ਬੇਟੇ ਮੇਰੀ ਬੱਚੀਆਂ ਸਾਰੀਆਂ ਸਿਰਲ ਕੇ ਕਰਦੇ ਹਾਂ ਤੁਸੀਂ ਵੀਡੀਓ ਦੇਖੀ ਹੈ ਨਿਆਂ ਦੇ ਲੋਕ ਕਿਹਾ ਜਾ ਰਿਹਾ ਕਿ ਅਸ਼ਲੀਲ ਹਰਕਤਾਂ ਵਗੈਰਾ ਜੀ ਜੀ ਜੇ ਤੁਸੀਂ ਦੇਖੀ ਹੈ ਮੈਂ ਵੀਡੀਓ ਨਾਲ ਕੋਲ ਬੈਠੀ ਪਈ ਹਾਂ ਤੁਸੀਂ ਦੇਖੋ ਧਿਆਨ ਨਾਲ ਮੈਂ ਬੱਚੇ ਦੀ ਮਾਂ ਮੈਂ ਕੋਲ ਅੱਠੀ ਪਈ ਹਾਂ ਜੇ ਇਦਾਂ ਦੀ ਕੋਈ ਹਰਕਤ ਹੋਉਂਦੀ ਤੇ ਮੈਂ ਮਨਾ ਕਰਦੀ ਬੱਚਾ ਨੂੰ ਕਿ ਭੈਣ ਭਰਾਣੇ ਕੋਈ ਇਦਾਂ ਦੀ ਹਰਕਤ ਨਹੀਂ ਕਰ ਸਕਦੇ ਆਪਸ ਵਿੱਚ ਮਨਜਾਗ ਚੱਲਦੀ ਹੈ ਇੱਕ ਚਾਕਲੇਟ ਨੂੰ ਲੈ ਕੇ ਉਸ ਬੱਚੀ ਨੇ ਸਾਹੀ ਕੋਲੋਂ ਚਾਕਲੇਟ ਕੋਈ ਉਹ ਚੋਟੜ ਕੋੰਟੇ 'ਚ ਆਪਣੀ ਆਪਸ ਹੱਥ ਪਾਈ ਪਏ ਬਸ ਨਿਆਂ ਸਿੰਘ ਨਾਲ ਇਲਜ਼ਾਮ ਲਗਾਇਆ ਯਾਰ ਕਿ ਦਰਬਾਰ ਸਾਹਿਬ ਦੇ ਅੰਦਰ ਜਿਹੜੇ ਦੇਖੋ ਹਾਂ ਠੀਕ ਹੈ ਉਹ ਅਸੀਂ ਮੰਨਦੇ ਹਾਂ ਸੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਅਸੀਂ ਅਕਾਲ ਤਖਤ ਤੋਂ ਆਪਣੀ ਮਾਫੀ ਮੰਗ ਚੁੱਕੇ ਹਾਂ ਅਸੀਂ ਉਹਨਾਂ ਵੱਲੋਂ ਕਹਿ ਦਿੱ ਕਿ ਆਪਣੀ ਆਪਣੀ ਐਪਲੀਕੇਸ਼ਨ ਵੀ ਦੇ ਚੁੱਕਿਆ ਜਿਵੇਂ ਤੁਹਾਨੂੰ ਅਕਾਲ ਤਖਤ ਤੋਂ ਹੁਕਮ ਆਏਗਾ ਅਸੀਂ ਉਹ ਮੈਂ ਆਪਣੀ ਸੱਦਾ ਭੁਗਤਣ ਲਈ ਤਿਆਰ ਹਾਂ ਅਗਰ ਤੁਹਾਨੂੰ ਲੱਗਦਾ ਕਿ ਬੱਚਾ ਨੇ ਗਲਤ ਕੀਤਾ ਬੇਟੀ ਦੀ ਉਮਰ ਕਿੰਨੀ ਹੈ ਜੋਸ਼ੀ ਜੋਸ਼ੀ ਉਮਰ 20 ਸਾਲ ਹੈ ਇਹ ਬਿੰਡੀ ਜੀ ਕੀ ਮਾਮਲਾ ਕੀ ਹੈ ਇਹ ਵਾਲਾ ਮਾਮਲਾ ਸਾਰਾ ਚਲਾਈ ਵਾਹਿਗੁਰੂ ਪਹਿਲਾਂ ਤਾਂ ਬੜਾ ਦੁੱਖ ਹੈ ਕਿ ਅੱਜ ਜੋ ਅੱਜ ਹੋਇਆ ਹੈ ਜਾਂ ਉਹ ਪਹਿਲਾਂ ਹੋਇਆ ਅੱਜ ਤੋਂ ਲਗਭਗ 7-8 ਮਹੀਨੇ ਪਹਿਲਾਂ ਅਕਤੂਬਰ ਚ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਸੀਗਾ ਪ੍ਰਕਾਸ਼ ਪੁਰਬ ਦੇ ਉੱਤੇ ਬੱਚੇ ਰਾਤ ਨੂੰ ਅੰਦਰ ਸਜਾਵਟ ਕਰਦੇ ਨੇ ਤੇ 12-12 1-1 2-2 ਵਜੇ ਤੱਕ ਕਰਦੇ ਨੇ ਬੱਚਿਆਂ ਬੱਚੇ ਸਾਰੇ ਰਲ ਮਿਲ ਕੇ ਉਹ ਉਹਦੀਆਂ ਵੀਡੀਓ ਜਿਹੜੀਆਂ ਦੁਬਾਰਾ ਇੱਕ ਹੋਰ ਵੀ ਵੀਡੀਓ ਆ ਗਈਆਂ ਉਹ ਕਰ ਰਹੇ ਨੇ ਦਿਖਾ ਦਿੰਦੇ ਤੁਹਾਨੂੰ ਕਿਹੜੀਆਂ ਉਹ ਕਰ ਰਹੇ ਨੇ ਤੇ ਬੱਚੇ 12 ਹੋ ਗਏ ਉਹਨਾਂ ਦੇ ਬਾਹਰ ਨੂੰ 버ਗਰ ਖਾ ਰਹੇ ਨੇ ਦਿਖਾਇਆ ਉਹ ਵੀ ਖਾ ਰਹੇ ਨੇ ਉਹ ਨਹੀਂ ਆਈਆਂ ਕੁਝ ਬੰਦੇ ਪਰਲੇ ਪਾਸੇ ਵੀ ਖੜੇ ਨੇ ਉਹ ਬੱਚੇ ਜਿਹੜਾ ਮੇਰਾ ਬੇਟਾ ਹੈ ਉਹ ਸਾਹਮਣੇ ਘਰ ਹੈ ਉਹਨਾਂ ਦੇ ਘਰ ਹੀ ਰਹਿੰਦਾ ਹੈ ਉਹ ਭੈਣ ਭਰਾਵਾਂ ਵੰਗ ਰਹਿੰਦੇ ਨੇ ਸਾਰਾ ਦਿਮਗ ਉੱਥੇ ਹੀ ਰਹਿੰਦੇ ਬੱਚੇ ਵੰਗਦੇ ਆ ਉਹਨਾਂ ਨੇ ਆਪਸ ਵਿੱਚ ਕਿਤੇ ਆਪ ਕਰ ਰਹੇ ਸਨ ਉਹ ਕਿਤੇ ਤੁਹਾਡੇ ਸਾਹਮਣੇ ਜੋ ਤੁਸੀਂ ਦੇਖਿਆ ਸਾਰਿਆਂ ਨੇ ਦੇਖਿਆ ਮੈਂ ਹਰ ਬੰਦੇ ਨੂੰ ਕਿਹਾ ਵੀ ਆਰਾਮ ਨਾਲ ਦੇਖੋ ਦੇਖਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਨਹੀਂ ਹਾਜ਼ਮਾ ਕਰ ਰਹੇ ਨੇ ਕੋਈ ਗਲਤ ਨਹੀਂ ਕਰ ਰਹੇ ਮੈਨੂੰ ਜੋ ਕੇ ਆ ਗਿਆ ਇਨੀ دیر ਨੂੰ ਮੈਨੂੰ ਕੱਲ ਪਤਾ ਲੱਗਿਆ ਤੇ ਕੱਲ ਕੁਝ ਸਿੰਘ ਆ ਗਏ ਇਥੋਂ ਨਿਹੰਗ ਸਿੰਘ ਦੁਬਾਨ ਸਿੰਘ ਹੋਰੀ ਉਹ ਆਏ ਮੇਰੇ ਕੋਲ ਅੰਦਰ ਬੈਠੇ ਮੈਂ ਉਹਨਾਂ ਨੂੰ ਬੜੇ ਅਦਬ ਸਤਿਕਾਰ ਨਾਲ ਬਿਆਰ ਨਾਲ ਕਿਉਂਕਿ ਸਿੰਘ ਬਾਣੇ ਦੇ ਰੂਪ ਨੇ ਮੈਂ ਉਹਨਾਂ ਨੂੰ ਕਿਹਾ ਵੀ ਆਓ ਜੀ ਬੈਠੋ ਹਾਂ ਜੀ ਦਸਤੋ ਉਹ ਕਹਿੰਦਾ ਜੀ ਆਖੀ ਹੋਰ ਮੈਂ ਕਹਾਈ ਮੈਂ ਕਹਾਈ ਦਸਤੋ ਕੀ ਹੋਇਆ ਮੈਂ ਕੋਈ ਮਾੜੀ ਗੱਲ ਕਹਿੰਦਾ ਦਸਤੋ ਕੀ ਹੈ ਮੈਂ ਕਹਾ ਤੁਸੀਂ ਦਸੋ ਮੈਂ ਤਾਂ ਦੇਖੋ ਜੋ ਗੱਲ ਮੈਨੂੰ ਪਤਾ ਲੱਗਿਆ ਮੈਨੂੰ ਭਰਾਵਾਂ ਨੇ ਕਿਹਾ ਵੀ ਉਹ ਹਾਸ ਮਜ਼ਾਕ ਕਰ ਰਹੇ ਨੇ ਲੈ ਜੇ ਤੀ ਪੈਣ ਕਰ ਨਹੀਂ ਹੋ ਸਕਦੀ ਮੈਂ ਕਿਹਾ ਵੀਰ ਜੀ ਗੰਤੀ ਹੈ ਉਹ ਇੱਕ ਬੱਚੀ ਕਿਸੇ ਗਰੀਬ ਕਰ ਦਿੱਤੀ ਉਬਠਿੰਡੇ ਤੋਂ ਆਈ ਐ ਪੀਜੀ ਜੀ ਰਹਿੰਦੀ ਐ ਤੇ ਆਪਾਂ ਉਹਨੂੰ ਕੀ ਕਰ ਰਹੇ ਆ ਦੀ ਇਹ ਗੱਲ ਲੈ ਤੂੰ ਫਲਾ ਆਪਣੇ ਪੁੱਤ ਨਾ ਕਹੀ ਮੈਂ ਬਿਲਕੁਲ ਪੱਕ ਨਹੀਂ ਕਹਾ ਤਾਂ ਜੋ ਗੱਲ ਸਚਾਈ ਐ ਲੈ ਤੂੰ ਆਪਾਂ ਅਸਤੀਫਾ ਲੈਣਾ ਪਹਿਲਾਂ ਜੋ ਨਾ ਸਾਡੇ 2-4 ਇੱਥੋਂ ਦੇ ਇਲਾਕੇ ਦੇ ਗਵਾਂਢੀ ਜਿਹੜੇ ਨਾਲ ਦੇੰਦਲੇ ਜਿਹੜੇ ਪਹਿਲੀ ਵਰੀ ਇੱਕ ਗੁਰਦੁਆਰਾ ਸਾਹਿਬ ਦੀ ਕਿਤੇ ਗੱਡੀ ਖਰਦੀ ਠਾਰ ਜਿਹੜੀ ਮੇਰੀ ਦੁਸ਼ਤ ਮਤਲਬ ਦੁਸ਼ਮਣੀ ਨਹੀਂ ਆ ਗੁਰੂ ਘਰ ਦੀ ਲਈ ਠਾਰ ਖਰਦੀ ਉਹਦੇ ਉਹਨਾਂ ਨੇ ਜੀ ਉਹਨਾਂ ਨੂੰ ਜੋ ਭੜਕਾਇਆ ਜੋ ਜੋ ਸਿੰਘਾਂ ਨੂੰ ਕਿਹਾ ਗਿਆ ਉਹੀ ਕਹਿ ਜਾਣਗੇ ਨਾ ਮੈਂ ਕਿਹਾ ਵੀਰ ਜੀ ਬੜੇ ਆਪਾਂ ਕੱਲ ਪਰਸੋ ਗੱਲ ਕਰ ਲਾਂਗੇ। ਕਾ ਤੂੰ ਬਦਵਾਸੀ ਕਰਨਾ? ਮੈਂ ਕਿਹਾ ਬਿਲਕੁਲ ਨਹੀਂ। ਤੁਸੀਂ ਭੁਗਮਾਸੀ ਕਰੋ। ਮੈਂ ਤਾਂ ਤੁਹਾਨੂੰ ਕਹਾ ਮੈਂ ਪਰਸੋ ਬਹਿ ਜਾਵਾਂਗਾ ਪਰ ਆਮ ਨਾਲ ਸਤਕਾਰ ਨਾਲ ਬੈਠਾਂਗਾ ਜੋ ਹੁਕਮ ਹੋਏਗਾ। ਉਸ ਤੋਂ ਬਾਅਦ ਆਪਾਂ ਬੈਠੇ। ਮੈਂ ਕਿਹਾ ਜੀ ਕੋਈ ਨਹੀਂ ਜਿਵੇਂ ਕਹਿਣਗੇ ਆਪਾਂ ਕਰ ਲਾਂਗੇ। ਦੀਪੋਰੀ ਕਹਿੰਦੇ ਸੀ ਮੈਂ ਕਿਹਾ ਬੈਠਾਂਗੇ ਕੋਈ ਗੱਲ ਨਹੀਂ। ਮੈਂ ਬੱਚਿੰਗਾ ਕੋਲ ਗਿਆ, ਯਾਨੀ ਪਤਰਪਾਲ ਸਿੰਘ ਹੋਰਾਂ ਕੋਲ ਗਿਆ, ਹੋਰ ਸੰਗਤਾ ਕੋਲ ਗਿਆ। ਉਹਨਾਂ ਨੇ ਕਹਿੰਦੇ ਜੀ ਆਪਾਂ ਤਾਂ ਜੋ ਕੁਝ ਨਜ਼ਰ ਨਹੀਂ ਆਇਆ। ਮੈਂ ਕਿਹਾ ਜੀ ਫੇਰ ਹੁਕਮ ਉਥੇ ਪ੍ਰਚਾਰਕ ਬੈਠੇ ਸ਼੍ਰਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਕਹਿੰਦਾ ਸਾਡੇ ਕੋਲ ਵੀ ਆ ਗਈ। ਉਹ ਕਹਿੰਦਾ ਜੀ ਅਸੀਂ ਸ਼੍ਰਮਣੀ ਗਮਿਟ ਅਕਾਲ ਤਖਤ ਸਾਹਿਬੇ ਜਨ ਲਗਿਆ। ਮੈਂ ਕਹਾਂ ਜੀ ਭੇਜ ਦਿਓ ਸੱਤ ਵਚਨ। ਉਹਨਾਂ ਨੇ ਆ ਦੇਖੋ ਮੈਂ ਅਕਾਲ ਤਖਤ ਤੋਂ ਲਖਾਈ ਆ ਦੇਖ ਲਓ। ਇਹ ਲਖਾਈ ਇਹ ਲਖਾ ਕੇ ਭੇਜੀ ਆ ਪ੍ਰਚਾਰਕ ਦਾ ਨੰਬਰ ਹੈ ਉਹਨਾਂ ਦਾ ਨੰਬਰ ਹੈ ਸਭ ਕੁਝ ਆ ਗਿਆ ਇਹਦੇ ਵਿੱਚ। ਇਹ ਭੇਜ ਕੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਈ ਮੁੱਦਾ ਚਲਾ ਜਾਏ ਉਸ ਤੋਂ ਬਾਅਦ ਤਾਂ ਕੋਈ ਕੋਈ ਗੱਲ ਨਹੀਂ ਰਹਿੰਦੀ। ਜੇ ਕੋਈ ਰਹਿੰਦੀ ਹੈ ਤਾਂ ਦੱਸ ਦਿਓ। ਮੈਂ ਕਹਾਂ ਜੀ ਅਕਾਲ ਤਖਤ ਸਾਹਿਬ ਚੱਲੇਗਾ ਸੱਤ ਵਚਨ। ਵੈਗੁਰ ਪੀਟੀਸੀ ਤੇ ਗਈ ਜਿੱਥੇ ਕਿ ਮੈਂ ਕਿਹਾ ਯਾਰ ਸਿਰ ਮੱਤੇ ਪਰਵਾਨਾ ਕਿਉਂਕਿ ਮੈਂ ਇਤਿਹਾਸ ਪੜ੍ਹਦਾ ਜੇ ਗੁਰੂਆਂ ਨੇ ਬਖਸ਼ਿਆ ਮੈਂ ਤਾਂ ਕਿਸੇ ਬਾਗ ਦੀ ਮੂਲੀ ਨਹੀਂ ਆਗਾ ਮੈਂ ਤਾਂ ਕਿਸੇ ਬਾਗ ਦੀ ਮੂਲੀ ਨਹੀਂ ਆਗਾ ਉਸ ਤੋਂ ਬਾਅਦ ਮੈਨੂੰ ਹੁਣ ਪਤਾ ਲੱਗਿਆ ਬੀ ਸਿੰਘ ਇਕੱਠੇ ਹੋ ਆ ਗਰੇ ਨੇ ਮੈਂ ਕਿਹਾ ਯਾਰ ਕੋ ਗੱਲ ਨਹੀਂ ਬਾਤ ਨਹੀਂ ਆਪਾਂ ਦੇ ਮੈਂ ਫਿਰ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਸਾ ਉਸ ਦੀ ਵੀਡੀਓ ਪਾਤੀ ਮੈਂ ਕਿ ਸਾਧ ਸੰਗਤ ਜੀ ਬੇਨਤੀ ਹੈ ਮੇਰੇ ਬੱਚੇ ਮੈਂ ਕੋਈ ਕਹਿੰਦਾ ਮੇਰੇ ਬੱਚੇ ਨੇ ਕੀਤਾ ਦੇਖੋ ਜੋ ਗਲਤ ਹੈ ਠੀਕ ਹੈ ਮੈਂ ਮੈਂ ਨਹੀਂ ਕਹਿੰਦਾ ਮੈਂ ਨਹੀਂ ਪੱਕ ਨਹੀਂ ਕਹਿੰਦਾ ਜੋ ਅਕਾਲ ਤਖ਼ਤ ਸਭ ਹੁਕਮ ਕਰੇਗਾ ਮੈਨੂੰ ਪਰਵਾਨਾ ਜੋ ਕਹੇਗਾ ਮੂੰਹ ਕਾਲਾ ਕਰ ਮੁਸਕਾ ਮਨ ਸਾਰਾ ਟਬਰ ਜਾਓ ਸਾਰਾ ਟਬਰ ਜਾਵਾਂਗੇ ਇਸ ਤੋਂ ਉੱਤੇ ਤਾਂ ਕੁਝ ਨਹੀਂ ਹੈਗਾ ਲੇਕਿਨ ਉਹਨਾਂ ਤੇ ਇਲਜ਼ਾਮ ਲਾਇਆ ਗਿਆ ਕਿ ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਮੈਂ ਮਾਫੀ ਮੰਗੂੰਗੀ ਸੰਗਤ ਨੇ ਨਹੀਂ ਨਹੀਂ ਪਹਿਲਾਂ ਭਾਂਗ ਲੀ ਪੁੱਛੋ ਪੁੱਛੋ ਜੀ ਸੰਗਤ ਮਾਫੀ ਮੰਗੀ ਅੰਦਰ ਪੁੱਛੋ ਇਹਨੂੰ ਕਹਿੰਦੇ ਅੱਜ ਮੁੱਕਰਗੇ ਪੁੱਛੋ ਨਾ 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 ਵੀਡੀਓ ਆ ਗਈ ਅੰਦਰ ਮੇਰੀ ਮੇਰੀ ਬਿੰਦ ਮੈਕ ਸੋਟੀ ਬਿੰਦ ਕਹਾਂ ਸੰਗਤ ਗੁਰੂ ਦਾ ਰੂਪ ਕਿਨੂੰ ਕਹਿੰਦੇ ਨੇ ਅੰਦਰ ਸੰਗਤ ਬੈਠੀ ਹੈ ਨਾ ਸੰਗਤਾਂ ਚਾਰ ਜਾਂ ਆਪਾਂ 6 ਜਾਂ 10 ਬੰਦੇ ਤੇ ਨਹੀਂ ਹੁੰਦੇ ਨਾ ਆਪਾਂ 4 6 ਨਿਹੰਗ ਸਿੰਘਾਂ ਕੋਲ ਪਾਵਰਤਾ ਨਹੀਂ ਹੈਗੀ ਕੋਈ ਮੇਰੇ ਕੋਲ ਸੋਸਤਾ ਦੀ ਪਾਵਰਤਾ ਨਹੀਂ ਹੈਗੀ ਤੁਹਾਨੂੰ ਮੈਂ ਇੱਕ ਛੋਟੀ ਜੀ ਐਗਜ਼ਾਮਪਲ ਦੇਣ ਲੱਗਾ ਕਿ ਆਜ਼ਾਦਨਗਰ ਗੁਰਦੁਆਰਾ ਸਾਹਿਬ ਦੇ ਅੰਦਰ ਘਟਨਾ ਹੋਈ ਸਾਰੀ ਦੁਨੀਆ ਚ ਗਈ ਨਾ ਮੈਂ ਖਾਲਸਾ ਸਤਿਅਧਿਕ ਮੇਰੇ ਸੇਵਾਦਾਰ ਹੋਣ ਦੇ ਨਾਤੇ ਉੱਥੇ ਗਿਆ ਮੈਂ ਆਪ ਜਾ ਕੇ ਸਟੇਜ ਤੇ ਬੋਲ ਕੇ ਉਹਨਾਂ ਨੂੰ ਇੱਕ ਗੱਲ ਕਰਤੀ ਬੇ ਫੈਸਲਾ ਹੋਣ ਲੱਗਾ ਵਾਇਰਲ ਨਹੀਂ ਹੋਏਗੀ ਪੁੱਛ ਲੋ ਉਹ ਅੱਜ ਪ੍ਰਧਾਨਗੀ ਕਰ ਰਹੇ ਨੇ ਅਸੀਂ ਗੁਰੂ ਘਰ ਨੂੰ ਕਿਉਂ ਬਦਨਾਮ ਕਰੀਏ ਮੈਂ ਨਹੀਂ ਚਾਹੁੰਦਾ ਪਰ ਸਾਡੇ ਗੁਰੂ ਘਰ ਨੂੰ ਸਾਡੇ ਲੋਕਾਂ ਨੇ ਬਣਾਏ ਗੁਰੂ ਸਾਹਿਬ ਦੀ ਕਿਰਪਾ ਸਦਕਾ ਮੈਂ ਨਹੀਂ ਤੁਹਾਨੂੰ ਕਹਿਣਾ ਚੰਗਾ ਗੁਰੂ ਸਾਹਿਬ ਨੇ ਮੇਰੇ ਤੋਂ ਸੇਵਾ ਲਈ ਛੋਟੀ ਨਹੀਂ ਤੋਂ ਲੈ ਕੇ ਉੱਪਰ ਤੱਕ ਜੇ ਕੋਈ ਕਹਿ ਦੇਵੇ ਮੈਨੂੰ ਸ਼ੌਂਕ ਆ ਮੈਂ ਸੇਵਾ ਪੁਲਿਸ ਕੋਈ ਬੇਸ਼ਕੀ ਇਹ ਕਦਰੋਂ ਕੀ ਗੱਲਬਾਤ ਹੋਈ ਨਾ ਸਰ ਇੱਕ ਵੀਡੀਓ ਵਾਇਰਲ ਹੋਈ ਹੈ ਕਿਸੇ ਲੜਕੇ ਲੜਕੀ ਦੀ ਜਿਹਨੂੰ ਲੈ ਕੇ ਇਹ ਅੰਗ ਸਿੰਘਾਂ ਚ ਕਾਫੀ ਗੁੱਸਾ ਕਿ ਗੁਰੂ ਘਰ ਚ ਜੋ ਵੀ ਵੀਡੀਓ ਬਣਿਸਤਾਂ ਦੀ ਬਣੀ ਉਹ ਮਰਿਆਦਾ ਦੇ ਖਿਲਾਫ ਤਾਂ ਅਸੀਂ ਇਹਨਾਂ ਨੂੰ ਗੱਲ ਸਮਝਾਈ ਹੈ ਤੇ ਇਹ ਹੁਣ ਜਾ ਕੇ ਆਪਣੀ ਸਟੇਟਮੈਂਟ ਦੇਣਗੇ ਨਾਲੇ ਉਹ ਵੀਡੀਓ ਕਰਨਗੇ ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਐ ਐਫ ਆਈ ਆਰ ਬਣਦੀ ਐ ਹੋਰ ਉਹਨਾਂ ਦੱਸਤਾ ਵੀ ਜੋ ਐਸ ਪਰ ਲਾਅ ਬਣਦਾ ਅਸੀਂ ਕਰਨ ਨੂੰ ਤਿਆਰ ਆ ਆ ਗੱਲ ਹੋਈ ਐ ਹੁਣ ਇੱਥੋਂ ਹੀ ਜਾ ਰਹੇ ਨੇ ਥਾਣੇ ਥਾਣੇ ਜਾ ਕੇ ਉੱਥੇ ਆਪਣਾ ਸਟੇਟਮੈਂਟ ਸਪੱਕਰ ਰੱਖਣਾ ਕੋਈ ਪ੍ਰਧਾਨ ਨਾਲ ਵੀ ਗੱਲਬਾਤ ਹੋਈ ਐ ਸਰ ਉਹਨੂੰ ਜੀ ਸਰ ਮੇਨ ਗੱਲ ਇੱਥੇ ਪ੍ਰਧਾਨਗੀ ਦੇ ਰੋਲੇ ਨੂੰ ਇਹ ਨਹੀਂ ਆਏ ਇਹ ਆਏ ਨੇ ਲੈ ਕੇ ਜਿਹੜੀ ਵੀਡੀਓ ਵਾਇਰਲ ਹੋਈ ਐ ਉਹਨੂੰ ਲੈ ਕੇ ਇਹ ਜਿਹੜੀ ਵੀਡੀਓ ਵਾਇਰਲ ਹੋਈ ਆ ਉਹ ਜੋ ਇੱਕ ਮਰਿਆਦਾ ਗੁਰੂ ਘਰ ਦੀ ਉਹਦੇ ਮੁਤਾਬਕ ਜਿਹੜਾ ਉਹਨਾਂ ਦੇ ਕੁੜੀ ਮੁੰਡੇ ਦੇ ਲੱਛਣ ਸੀਗੇ ਉਥੇ ਜੋ ਐਕਟ ਸੀਗੇ ਉਹ ਮੁਤਾਬਕ ਨਹੀਂ ਸੀਗੇ ਉਹਦੇ ਕਰਕੇ ਇਹ ਆਏ ਨੇ ਉਹ ਵੀਡੀਓ ਕਰਕੇ ਲਾਫ ਲੈਂਡ ਵਿਲ ਪ੍ਰਵੇਲ ਕਨਸਟੀਟਿਊਸ਼ਨ ਔਰ ਲਾਅ ਦੇ ਅੱਗੇ ਕੋਈ ਜਿਹੜੇ ਸਭ ਇੱਕ ਬਰਾਬਰ ਨੇ ਜਦੋਂ ਮੈਂ ਲੰਗ ਸਿੰਘਾਂ ਨੂੰ ਸਮਝਾਇਆ ਤੇ ਇਹ ਵੀ ਨਾਲ ਦੀ ਨਾਲ ਗੱਲ ਸਮਝ ਗਏ ਨੇ ਤੇ ਹੁਣ ਥਾਣੇ ਜਾ ਕੇ ਬਿਆਨ ਦੇਣਗੇ ਔਰ ਬਿਆਨਾਂ ਮੁਤਾਬਕ ਜੋ ਕਰ ਵੀ ਪੜਦੀ ਆ ਉਹ ਕੀਤੀ ਜਾਊਗੀ